ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ ਇਹਦੇ ਲਈ ਜਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜਿੰਮੇਵਾਰ ਹੋਏਗਾ ਜਸਪ੍ਰੀਤ ਸਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਰਵਾੜੀ ਬਿਆਨ ਨੂੰ ਕਦਾ ਦੇਖ ਦਿਓ ਕੰਗਨਰ ਨੋਜੜਾ ਨਾਲ ਰੇਪ ਪਾ ਲੋ ਥ੍ਰੈਟ ਕੀਤਾ ਗਿਆ ਕਿ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ ਪੰਜਾਬ ਕੰਗਣਾ ਰੌ ਜਿਹੜੀ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ ਬਲੀਪਾ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕਹਾਂਗਾ ਕਿ ਕੰਗਣਾ ਰਣਾਉਤ ਜਿਹੜੀ ਹੈ ਉਹ ਇੱਕ ਸਿੱਖਾਂ ਦੇ ਖਿਲਾਫ ਨਫ਼ਰਤ ਦਾ ਵਰਤਾਂਤ ਸਿਰਜਣ ਦੇ ਵਿੱਚ ਤੇ ਖਾਸ ਤੌਰ ਦੇ ਉੱਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫ਼ਰਤ ਫਲਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੋਈ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਐਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਠਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਫਿਰ ਹੋਰ ਤਨੂੰ ਖਰਾਬ ਹੁੰਦਾ ਕੌਣ ਜੀ ਮਿਲ ਰਿਹਾ ਹੈ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗਾ। ਜਸਪ੍ਰੀਤ ਸਰ ਸਪਨਾ ਸਿਮਰਨਜੀਤ ਸਿੰਘ ਮਾਨਵਾਲੇ ਦੇ ਬਿਆਨ ਨੂੰ ਕਿਤਾ ਵੇਖ ਦਿਓ ਕੰਗਨਾ ਰੋਜੜਾ ਨਾਲ ਰੇਪ ਬਾਰੇ ਥ੍ਰੈਟ ਕੀਤਾ ਗਿਆ ਹੈ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਵੀ ਕੰਗਨਾ ਰੋਜੜਾ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀਪਤ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇੰਨਾਂ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਵਰਤਾਂਤ ਸਿਰਜਣ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫੈਲਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿੱਟ ਜਿਹੜਾ ਬਣੀ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਫਿਰ ਇਹਦਾ ਤਨ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜਸਕਰ ਸਾਹਿਬ ਸੁਪਨਾ ਸਿਮਰਨਜੀਤ ਸਿੰਘ ਮਾਰਵਾੜੀ ਜਾਨ ਨੂੰ ਕਿਤਾ ਦੇਖਦੇ ਹੋ ਕੰਗਣਾ ਨੌਜੜਾ ਨੂੰ ਰੇਪ ਪਾ ਲੋ ਥ੍ਰੈਟ ਕੀਤਾ ਗਿਆ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਵੀ ਕੰਗਣਾ ਨੌਜੜਾ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀਪਤ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਿਰਜਣ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫੈਲਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੋਈ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਬਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਤੇ ਫਿਲਮਾਂ ਨੂੰ ਖਰਾਬ ਹੁੰਦਾ ਕੌਣ ਜਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜਸਕਰ ਸਾਹਿਬ ਕਪੂਣਾ ਸਿਮਰਨਜੀਤ ਸਿੰਘ ਮਾਲਵਾ ਦੇ ਬਿਆਨ ਸੁਣ ਕੇ ਵੇਖਦੇ ਹੋ ਕੰਗਨਾ ਰੋਜ਼ੜੀ ਨਾਲ ਰੇਪ ਪਾলো ਥ੍ਰੈਟ ਕੀਤਾ ਗਿਆ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਕੰਗਨਾ ਰੋਜ਼ੜੀਆ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀਪਤ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਵਰਤਾਂਤ ਸਿਰਜਣ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫੈਲਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੋਈ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਹੈ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਜੇ ਹੋ ਗਿਆ ਤਾਂ ਇਹ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜਸਕਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਰਵਾੜੀ ਜੀ ਆਨੁਕਤਾ ਦੇਖ ਦਿਓ ਕੰਗਨਾ ਨੋਬ ਜਿਹੜਾ ਨਾਲ ਰੇਪ ਪਾ ਲੋ ਥ੍ਰੈਟ ਕੀਤਾ ਗਿਆ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਵੀ ਕੰਗਨਾ ਨੋ ਜਿਹੜੀ ਹੈ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਬਲੀਪਤ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਿਰਜਣ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫੈਲਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿਟ ਜਿਹੜਾ ਬਣੀ ਹੋਈ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਬਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਹ ਢਾਲ ਹੁੰਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਜੇ ਹੋ ਗਿਆ ਤਾਂ ਨੂੰ ਖਰਾਬ ਹੁੰਦਾ ਕੌਣ ਜ਼ਿੰਮੇਵਾਰ ਹੋਏਗਾ ਤੇ ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੋਏਗੀ। ਜਸਕਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਰਵਾੜੀ ਬਿਆਨ ਨੂੰ ਕਦਾਂ ਵੇਖਦੇ ਹੋ ਕੰਗਨਾ ਨੋਕ ਜਿਹੜਾ ਨਾ ਰੇਪ ਪਾਲੋ ਟੈਕ ਕੀਤਾ ਗਿਆ ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਕੰਗਣਾ ਰੌਜੜੀਆ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕਹਾਂਗਾ ਕਿ ਕੰਗਣਾ ਰਣਾਉਤ ਜਿਹੜੀ ਹੈ ਉਹ ਇੱਕ ਸਿੱਖਾਂ ਦੇ ਖਿਲਾਫ ਨਫ਼ਰਤ ਦਾ ਵਰਤਾਂਤ ਸਿਰਜਣ ਦੇ ਵਿੱਚ ਤੇ ਖਾਸ ਤੌਰ ਦੇ ਉੱਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫ਼ਰਤ ਫੈਲਾਉਣ ਲਈ ਭਾਜਪਾ ਦਾ ਜਿਹੜਾ ਉਹ ਟੂਲ ਕਿੱਟ ਜਿਹੜਾ ਬਣੀ ਹੈ ਮੈਂ ਪਹਿਲਾਂ ਵੀ ਕਈ ਵਾਰੀ ਇਹ ਕਹਿ ਚੁੱਕਿਆ ਹਾਂ ਕਿ ਭਾਰਤ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਬਹੁਤ ਲੰਬੇ ਸਮੇਂ ਤੋਂ ਸਿੱਖਾਂ ਨੂੰ ਨੀਵਾ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਸਿੱਖ ਕੌਮੀ ਯੋਧਿਆਂ ਨੂੰ ਜਿਹੜਾ ਹੈ ਉਹ અપਮਾਨਿਤ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਇਹ ਜਿਹੜੀ ਫਿਲਮ ਬਣੀ ਹੈ ਅਮਰਜੈਂਸੀ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਖਾਂ ਦੇ ਅਕਸ ਨੂੰ ਜਿਹੜਾ ਹੈ ਉਠਾਲਉਣ ਦਾ ਜਿਹੜਾ ਯਤਨ ਜਿਹੜਾ ਹੈ ਫਿਲਮਕਾਰਾਂ ਵੱਲੋਂ ਕੀਤਾ ਗਿਆ ਔਰ ਸਰਕਾਰ ਨੂੰ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਇਹਦੇ ਲਈ ਜ਼ਿੰਮੇਵਾਰ ਫਿਲਮ ਨਰਮਾਤਾ ਫਿਲਮਾਂ ਅਭਿਨੇਤਾ ਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੈ। ਜਸਕਰ ਸਾਹਿਬ ਆਪਣਾ ਸਿਮਰਨਜੀਤ ਸਿੰਘ ਮਾਨਵਾਲੇ ਬਿਆਨ ਨੂੰ ਕਿਤਾਬ ਵੇਖ ਦਿਓ ਕੰਗਨਾ ਨੋਖੜਾ ਨਾਲ ਰੇਪ ਪਾ ਲੋ ਟਰੈਕ ਕੀਤਾ ਗਿਆ। ਕੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਬਿਆਨ ਦਿੱਤਾ ਹੈਗਾ? ਉਹਨਾਂ ਨੇ ਕਿਹਾ ਕੰਗਨਾ ਨੋ ਜਿਹੜੀਆਂ ਰੇਪ ਨੂੰ ਚੰਗੀ ਤਰ੍ਹਾਂ ਜਾਣਦੀ ਹੈ ਬਲੀਪਤ ਨਹੀਂ ਮੈਂ ਇਸ ਤਰ੍ਹਾਂ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹਾਂ ਪਰ ਮੈਂ ਇਹਨਾਂ ਗੱਲ ਜ਼ਰੂਰ ਕਹਾਂਗਾ ਕਿ ਕੰਗਣਾ ਰਣੌਤ ਜਿਹੜੀ ਹੈ ਉਹ ਇੱਕ ਸਿੱਖਾਂ ਦੇ ਖਿਲਾਫ ਨਫਰਤ ਦਾ ਬਰਤਾਂਤ ਸਰਜਨ ਦੇ ਵਿੱਚ ਤੇ ਖਾਸ ਤੌਰ ਦੇ ਉਤੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਨਫਰਤ ਫਲਾਉਣ ਲਈ